ਸਾਡੇ ਸਿੱਖ ਸਮਾਜ ਨੂੰ ਇਸ ਗੱਲ ਦੀ ਸਮਝ ਹੋਣੀ ਚਾਹੀਦੀ ਆ ਵੀ ਤਨਖਾਹ ਲਾਈ ਗਈ ਆ ਜਿਹੜੀ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਇਹਦੇ ਅਰਥ ਕੀ ਨੇ। ਇਹਦੇ ਜਿਹੜੇ ਸਾਡੇ ਕੋਲ ਸਰੋਤ ਨੇ ਉਹਨਾਂ ਅਨੁਸਾਰ ਸਿੱਖ ਫਲਸਫੇ ਵਿੱਚ ਤਨਖਾਹ ਬਿਲਕੁਲ ਨਿਵੇਕਲੀ ਅਤੇ ਲਾਸਾਨੀ ਰਵਾਇਤ ਹੈ। ਸਿੱਖ ਰਹਿਤਨਾਮਿਆਂ ਅਤੇ ਸਿੱਖ ਰਹਿਤ ਮਰਿਆਦਾ ਮੁਤਾਬਕ ਸਿੱਖ ਜੀਵਨ ਜਾਂਚ, ਸਿੱਖ ਰਵਾਇਤਾਂ ਜਾਂ ਸਿੱਖ ਫਲਸਫੇ ਦੇ ਉਲਟ ਕੀਤੀ ਹਰਕਤ ਕਰਨ ਵਾਲਾ ਤਨਖਾਹੀਆ ਹੈ। ਇੰਜ ਹੀ ਸਿੱਖ ਕੌਮ ਦਾ ਕਿਸੇ ਤਰੀਕੇ ਨਾਲ ਨੁਕਸਾਨ ਕਰਨ ਵਾਲਾ, ਪੰਥਕ ਮਫਾਦ ਦੇ ਮੁਖਾਲਫਾਂ ਦਾ ਸਾਥ ਦੇਣ ਵਾਲਾ, ਗੁਰੂ ਗ੍ਰੰਥ ਸਾਹਿਬ, ਗੁਰੂ ਸਾਹਿਬ, ਗੁਰਦੁਆਰਿਆਂ ਦੀ ਬੇਅਦਬੀ ਕਰਨ ਵਾਲਾ ਤਨਖਾਹੀਆ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਕਾਲ ਤਖਤ ਸਾਹਿਬ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਨਾਲ ਹੀ ਇਹ ਫੈਸਲਾ ਵੀ ਹੋਇਆ ਕਿ ਜਿਹੜੇ ਹੋਰ ਸਿੱਖ ਆਗੂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਕੈਬਨਿਟ ਵਿੱਚ ਸੀਗੇ, ਉਹ ਵੀ ਆਪਦਾ ਪੱਖ ਜਿਹੜਾ ਹੈਗਾ ਅਕਾਲ ਤਖਤ ਸਾਹਿਬ ਤੇ ਰੱਖਣ। ਦੋ ਗੱਲਾਂ ਇੱਥੇ ਮੈਂ ਸੰਗਤ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਇੱਕ ਤਾਂ ਇਹ ਕਿ ਸਾਡੇ ਬਹੁਤ ਸਾਰੇ ਮੀਡੀਆ ਵਾਲੇ ਭਾਈਚਾਰੇ ਨੂੰ ਸਿੱਖ ਸਿਧਾਂਤਾਂ ਦਾ, ਸਿੱਖ ਸੰਕਲਪਾਂ ਦਾ ਗਿਆਨ ਨਾ ਹੋਣ ਕਰਕੇ ਉਹ ਕਹਿਣ ਲੱਗ ਜਾਂਦੇ ਆ ਬਈ ਜੀ ਇਹ ਸਜ਼ਾ ਦਿੱਤੀ ਗਈ ਹੈ। ਅਕਾਲ ਤਖਤ ਸਾਹਿਬ ਕੋਈ ਥਾਣਾ ਕਚਹਿਰੀ ਨਹੀਂ ਹੈ। ਅਕਾਲ ਤਖਤ ਸਾਹਿਬ ਸਾਡਾ ਤਖਤ ਹੈ। ਇੱਥੋਂ ਕਦੇ ਵੀ ਇਸ ਤਰੀਕੇ ਦੇ ਸ਼ਬਦਾਂ ਦੀ ਵਰਤੋਂ ਨਹੀਂ ਕੀਤੀ ਜਾਂਦੀ ਰਹੀ ਕਿ ਸਜ਼ਾ ਦਿੱਤੀ ਗਈ, ਸਜ਼ਾ ਦਿਆਂਗੇ। ਇਹ ਸ਼ਬਦਾਵਲੀ ਆਮ ਦੁਨਿਆਵੀ ਅਦਾਲਤਾਂ ਦੀ ਜਾਂ ਆਮ ਮਨੁੱਖਤਾ 'ਚ ਚੱਲਦੀ ਹੋਣੀ ਆ, ਧਰਮ ਦੇ ਖੇਤਰ ਵਿੱਚ ਇਹ ਗੱਲ ਜਾਇਜ਼ ਨਹੀਂ। ਸੋ ਜਿਹੜੇ ਮੀਡੀਆ ਵਾਲੇ ਇਸ ਤਨਖਾਹ ਨੂੰ ਸਜ਼ਾ ਕਹਿੰਦੇ ਆ, ਉਹਨਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡੇ ਧਰਮ ਦੇ ਸਿਧਾਂਤਾਂ ਦੇ ਅਨੁਸਾਰ ਜਿਹੜਾ ਸ਼ਬਦ ਆ ਕਿ ਤਨਖਾਹ ਲਾਈ ਗਈ, ਉਹਨੂੰ ਸਮਝਿਆ ਜਾਵੇ ਤੇ ਉਹਦੇ ਅਨੁਸਾਰ ਗੱਲ ਕੀਤੀ ਜਾਵੇ। ਸੋ ਅੱਜ ਜਿਹੜੀ ਇਹ ਤਨਖਾਹ ਲਾਈ ਗਈ ਆ, ਉਹਦਾ ਸਾਨੂੰ ਥੋੜ੍ਹਾ ਜਿਹਾ ਇੱਥੇ ਗੱਲ ਕਰਨ ਦਾ ਮੌਕਾ ਮਿਲਿਆ, ਕਿਉਂਕਿ ਅੱਜ ਸਾਰੇ ਭਾਈਚਾਰੇ ਦੀ ਨਜ਼ਰ ਹੋਣੀ ਆ। ਸਾਡੇ ਸਿੱਖ ਸਮਾਜ ਨੂੰ ਇਸ ਗੱਲ ਦੀ ਸਮਝ ਹੋਣੀ ਚਾਹੀਦੀ ਆ ਵੀ ਤਨਖਾਹ ਲਾਈ ਗਈ ਆ ਜਿਹੜੀ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਇਹਦੇ ਅਰਥ ਕੀ ਨੇ।
ਇਹਦੇ ਜਿਹੜੇ ਸਾਡੇ ਕੋਲ ਸਰੋਤ ਨੇ, ਉਹਨਾਂ ਅਨੁਸਾਰ ਸਿੱਖ ਫਲਸਫੇ ਵਿੱਚ ਤਨਖਾਹ ਬਿਲਕੁਲ ਨਿਵੇਕਲੀ ਅਤੇ ਲਾਸਾਨੀ ਰਵਾਇਤ ਹੈ। ਸਿੱਖ ਰਹਿਤਨਾਮਿਆਂ ਅਤੇ ਸਿੱਖ ਰਹਿਤ ਮਰਿਆਦਾ ਮੁਤਾਬਕ ਸਿੱਖ ਜੀਵਨ ਜਾਚ, ਸਿੱਖ ਰਵਾਇਤਾਂ ਜਾਂ ਸਿੱਖ ਫਲਸਫੇ ਦੇ ਉਲਟ ਕੀਤੀ ਹਰਕਤ ਕਰਨ ਵਾਲਾ ਤਨਖਾਹੀਆ ਹੈ। ਇੰਜ ਹੀ ਸਿੱਖ ਕੌਮ ਦਾ ਕਿਸੇ ਤਰੀਕੇ ਨਾਲ ਨੁਕਸਾਨ ਕਰਨ ਵਾਲਾ, ਪੰਥਕ ਮਫਾਦ ਦੇ ਮੁਖਾਲਫਾਂ ਦਾ ਸਾਥ ਦੇਣ ਵਾਲਾ, ਗੁਰੂ ਗ੍ਰੰਥ ਸਾਹਿਬ, ਗੁਰੂ ਸਾਹਿਬ, ਗੁਰਦੁਆਰਿਆਂ ਦੀ ਬੇਅਦਬੀ ਕਰਨ ਵਾਲਾ ਤਨਖਾਹੀਆ ਹੁੰਦਾ ਹੈ। ਸੋ ਅੱਜ ਜਦੋਂ ਇਹ ਐਲਾਨ ਕੀਤਾ ਗਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤਨਖਾਹੀਆ ਹੈ, ਤਾਂ ਇਸ ਤੋਂ ਅੱਗੇ ਜਿਹੜੀ ਗੱਲ ਆ ਹੁਣ ਉਹ ਤੁਰੇਗੀ ਜਦੋਂ ਉਹ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਆਪਣਾ ਜਿਹੜਾ ਦੋਸ਼ ਆ, ਜਿਹੜੇ ਦੋਸ਼ ਲਾਏ ਆ ਖਾਲਸਾ ਪੰਥ ਨੇ, ਉਹਨਾਂ ਨੂੰ ਪ੍ਰਵਾਨ ਕਰੇਗਾ। ਫਿਰ ਉਹਨੂੰ ਪੁੱਛਿਆ ਜਾਂਦਾ ਹੈ ਕਿ ਆਹ ਜਿਹੜੇ ਦੋਸ਼ ਲਾਏ ਜਾਂਦੇ ਨੇ, ਇਹਨਾਂ ਨੂੰ ਤੂੰ ਪ੍ਰਵਾਨ ਕਰਦਾ ਹੈ? ਜਦੋਂ ਕੋਈ ਸਿੱਖ ਅਕਾਲ ਤਖਤ ਸਾਹਿਬ ਦੇ ਸਨਮੁਖ ਇਹ ਗੱਲ ਮੰਨਦਾ ਹੈ, ਫਿਰ ਉਸ ਨੂੰ ਇਹ ਵੀ ਪੁੱਛਿਆ ਜਾਂਦਾ ਹੈ ਕਿ ਜਿਹੜੀ ਤੈਨੂੰ ਤਨਖਾਹ ਲਾਈ ਜਾਊਗੀ ਉਹਨੂੰ ਤੂੰ ਪ੍ਰਵਾਨ ਕਰਦਾ ਹੈ? ਸੋ ਫਿਰ ਤਨਖਾਹ ਜਿਹੜੀ ਆ ਉਹ ਐਲਾਨ ਕੀਤੀ ਜਾਂਦੀ ਹੈ। ਸੋ ਜਿਹੜਾ ਅੱਜ ਇਸ ਸਾਰੀ ਪ੍ਰਕਿਰਿਆ ਦੇ ਵਿੱਚ ਇੱਕ ਕਦਮ ਪੱਟਿਆ ਗਿਆ ਵਾ, ਅੱਜ ਇਹ ਗੱਲ ਅੰਤ ਨਹੀਂ ਹੋਇਆ। ਸੋ ਅੱਜ ਜਦੋਂ ਤਨਖਾਹੀਆ ਕਰਾਰ ਦਿੱਤਾ ਗਿਆ, ਉਸ ਤੋਂ ਬਾਅਦ ਵਿੱਚ ਅੱਗੇ ਜਿਹੜੀ ਕਾਰਵਾਈ ਹੋਣੀ ਆ, ਉਹਦੇ ਵਿੱਚ ਸਿੱਖ ਰਹਿਤ ਮਰਿਆਦਾ ਦੇ ਵਿੱਚ ਜਿਹੜਾ ਤਰੀਕਾ ਦੱਸਿਆ ਗਿਆ, ਜਿਸ ਕਿਸੇ ਸਿੱਖ ਪਾਸੋਂ ਰਹਿਤ ਦੀ ਕੋਈ ਭੁੱਲ ਹੋ ਜਾਵੇ ਤਾਂ ਉਹ ਨੇੜੇ ਦੇ ਗੁਰ ਗੁਰ ਸੰਗਤ ਨੇੜੇ ਦੀ ਗੁਰ ਸੰਗਤ ਪਾਸ ਹਾਜ਼ਰ ਹੋ ਜਾਵੇ ਤੇ ਸੰਗਤ ਦੇ ਸਨਮੁਖ ਖੜ੍ਹੇ ਹੋ ਕੇ ਆਪਣੀ ਭੁੱਲ ਮੰਨੇ। ਗੁਰੂ ਸੰਗਤ ਵਿੱਚੋਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਪੰਜ ਪਿਆਰੇ ਚੁਣੇ ਜਾਂਦੇ ਨੇ, ਜਿਹੜੇ ਕਿ ਪੇਸ਼ ਹੋਏ ਸੱਜਣ ਦੀ ਭੁੱਲ ਨੂੰ ਵਿਚਾਰ ਕੇ ਗੁਰ ਸੰਗਤ ਪਾਸ ਤਨਖਾਹ ਤਜਵੀਜ਼ ਕਰਦੇ ਨੇ। ਸੰਗਤ ਨੂੰ ਬਖਸ਼ਣ ਵੇਲੇ ਹਠ ਨਹੀਂ ਕਰਨਾ ਚਾਹੀਦਾ, ਨਾ ਹੀ ਤਨਖਾਹ ਲਵਾਉਣ ਵਾਲੇ ਨੂੰ ਦੰਡ ਭਰਨ ਦੀ ਅੜੀ ਕਰਨੀ ਚਾਹੀਦੀ ਹੈ। ਤਨਖਾਹ ਕਿਸੇ ਕਿਸਮ ਦੀ ਵੀ ਸੇਵਾ, ਖਾਸ ਕਰਕੇ ਹੱਥਾਂ ਨਾਲ ਕੀਤੀ ਜਾ ਜਾ ਸਕੇ ਜਿਹੜੀ ਸੇਵਾ, ਉਹ ਲਾਉਣੀ ਚਾਹੀਦੀ ਹੈ। ਸਿੱਖ ਰਹਿਤ ਮਰਿਆਦਾ ਵਿੱਚ ਤਨਖਾਹ ਅਤੇ ਤਨਖਾਹ ਲਾਉਣ ਦਾ ਤਰੀਕਾ ਰਹਿਤ ਮਰਿਆਦਾ ਸੰਬੰਧੀ ਜਾਂ ਕਿਸੇ ਧਾਰਮਿਕ ਨਿੱਜੀ ਭੁੱਲਾਂ ਸੰਬੰਧੀ ਦੱਸਿਆ ਗਿਆ ਹੈ, ਪਰ ਦੂਜੇ ਪਾਸੇ ਕੁਝ ਭੁੱਲਾਂ ਅਜਿਹੀਆਂ ਹਨ ਜਿਨ੍ਹਾਂ ਦਾ ਸੰਬੰਧ ਤਨਖਾਹ ਲਾਉਣ ਦੇ ਖਾਹਿਸ਼ਮੰਦ ਸ਼ਖਸ ਦੇ ਨਿੱਜ ਨਾਲ ਨਹੀਂ, ਬਲਕਿ ਸਮੁੱਚੀ ਸਿੱਖ ਕੌਮ ਨਾਲ ਹੁੰਦਾ ਹੈ। ਅਜਿਹੇ ਮਸਲਿਆਂ ਸੰਬੰਧੀ ਤਨਖਾਹ ਪੰਥ ਸਰਬੱਤ ਖਾਲਸਾ ਲਾਉਂਦਾ ਹੈ। ਅਜਿਹੇ ਗੁਨਾਹਗਾਰ ਨੂੰ ਆਪਣੇ ਆਪ ਨੂੰ ਪੰਥ ਅੱਗੇ ਸਮਰਪਣ ਕਰਕੇ ਤਨਖਾਹ ਲਵਾਉਣੀ ਪੈਂਦੀ ਹੈ। ਪਿਛਲੇ ਕੁਝ ਸਾਲਾਂ ਤੋਂ ਸਰਬੱਤ ਖਾਲਸਾ ਦੀ ਤਾਕਤ ਨੂੰ ਅਕਾਲ ਤਖਤ ਸਾਹਿਬ ਦੇ ਮੁੱਖ ਸੇਵਾਦਾਰ ਅਤੇ ਚਾਰ ਹੋਰ ਗ੍ਰੰਥੀ, ਜਿਨ੍ਹਾਂ ਨੂੰ ਉਹ ਆਪਣੀ ਮਰਜ਼ੀ ਨਾਲ ਲਾਉਂਦੇ ਹਨ, ਉਹਨਾਂ ਦੇ ਸਪੁਰਦ ਕੀਤਾ ਜਾਂਦਾ ਹੈ। ਸੋ ਅਕਾਲ ਤਖਤ ਸਾਹਿਬ ਤੋਂ ਜਿਹੜੀ ਅੱਜ ਤਨਖਾਹ ਲਾਈ ਗਈ ਆ, ਇਹਦੇ ਵਿੱਚ ਅਗਲਾ ਜਿਹੜਾ ਕਦਮ ਹੈ ਉਹ ਆਏਗਾ ਜਿੱਦਣ ਇਹ ਪੇਸ਼ ਹੋਣਗੇ ਤੇ ਉੱਥੇ ਜਿਹੜੀ ਤਨਖਾਹ ਵਾ ਉਹ ਫਿਰ ਅਗਲਾ ਜਿਹੜਾ ਕੰਮ ਆ ਉਹ ਚੱਲੂਗਾ। ਸਿੱਖ ਫਲਸਫੇ 'ਚ ਤਨਖਾਹ ਕੋਈ ਨਫੀ ਦੀ ਸੋਚ ਨਹੀਂ ਹੈ। ਭਾਈ ਕਾਹਨ ਸਿੰਘ ਨਾਭਾ ਦਾ ਵਿਚਾਰ ਹੈ ਕਿ ਇਸ ਦਾ ਪਿਛੋਕੜ ਉਹ ਲੋਕ ਹਨ ਜੋ ਮੁਗਲ ਸਰਕਾਰ ਦੇ ਮੁਲਾਜ਼ਮ ਸਨ ਤੇ ਸਰਕਾਰ ਤੋਂ ਤਲਬ ਲੈਂਦੇ ਸਨ। ਸਿੱਖੀ ਵਿੱਚ ਤਨਖਾਹ ਸਿੱਖ ਨੂੰ ਪੰਥ ਵੱਲੋਂ ਲਾਇਆ ਅਖੌਤੀ ਜੁਰਮਾਨਾ ਡੰਨ ਜਾਪਣ ਦੇ ਬਾਵਜੂਦ ਇਨਾਮ ਹੈ, ਜੋ ਉਸ ਵੱਲੋਂ ਪੰਥ ਨੂੰ ਸਮਰਪਿਤ ਹੋਣ ਕਰਕੇ ਦਿੱਤਾ ਜਾਂਦਾ ਹੈ, ਕਿਉਂਕਿ ਸਿੱਖ ਇਸ ਨੂੰ ਖੁਸ਼ੀ-ਖੁਸ਼ੀ ਕਬੂਲ ਕਰਦਾ ਹੈ ਤੇ ਹਲੀਮੀ ਅਤੇ ਚਾਅ ਦੇ ਇਸ ਸੁਮੇਲ ਨਾਲ ਇਸ ਤੇ ਅਮਲ ਕਰਦਾ ਹੈ। ਸੋ ਇਹ ਜਿਹੜੀ ਗੱਲ ਹੈ, ਇਸ ਸਾਡੇ ਅੱਜ ਇੱਕ ਜ਼ਰੂਰੀ ਇਸ ਨੁਕਤੇ ਨੂੰ ਹੋਰ ਜ਼ਿਆਦਾ ਸਪਸ਼ਟ ਕਰਨ ਲਈ ਆਖਰੀ ਗੱਲ, ਲੱਗੀ ਤਨਖਾਹ ਨੂੰ ਸਿੱਖ ਸਜ਼ਾ ਜਾਂ ਜੁਰਮਾਨਾ ਨਹੀਂ ਮੰਨਦਾ। ਸਿੱਖ ਵਾਸਤੇ ਅਜਿਹਾ ਸੋਚਣਾ ਵੀ ਗੁਨਾਹ ਹੈ। ਸਿੱਖ ਨੂੰ ਤਨਖਾਹ ਉਸ ਨੂੰ ਨੀਵਾਂ ਦਿਖਾਉਣ, ਡਰਾਉਣ, ਦੁੱਖ ਦੇਣ ਵਾਸਤੇ ਨਹੀਂ ਲਾਈ ਜਾਂਦੀ। ਇਹ ਤਾਂ ਉਸ ਦੇ ਗੁਨਾਹ ਧੋ ਕੇ ਉਸ ਵਿੱਚ ਸਿੱਖੀ ਦੀ ਪਰਪੱਕਤਾ ਪੈਦਾ ਕਰਨ ਅਤੇ ਉਸ ਵਿੱਚ ਚੜ੍ਹਦੀ ਕਲਾ ਦਾ ਅਹਿਸਾਸ ਵਧਾਉਣ ਵਾਸਤੇ ਹੁੰਦੀ ਹੈ। ਸੋ ਇਹ ਤੋਂ ਅੱਗੇ ਜਿਹੜੀ ਗੱਲ ਆ ਉਹ ਬਹੁਤ ਸਖਤ ਜਿਹੜੀ ਗੱਲ ਜਦੋਂ ਕਿਸੇ ਦੇ ਖਿਲਾਫ ਕੀਤੀ ਜਾਂਦੀ ਆ, ਉਹ ਹੈ ਪੰਥ ਵਿੱਚੋਂ ਖਾਰਜ ਕਰਨਾ। ਜਦੋਂ ਕੋਈ ਸਿੱਖ ਬਿਲਕੁਲ ਹੀ ਸਿਰੇ ਦੀ ਗੱਲ ਜਿਹੜੀ ਕਰੇ, ਉਦੋਂ ਫਿਰ ਉਹਨੂੰ ਪੰਥ ਵਿੱਚੋਂ ਖਾਰਜ ਕੀਤਾ ਜਾਂਦਾ। ਸੋ ਇਸ ਮਾਮਲੇ ਵਿੱਚ ਲੰਬਾ ਚੌੜਾ ਸਾਡੀ ਕੌਮ ਦਾ ਇਤਿਹਾਸ ਆ ਕਿ ਕਿਹਨੂੰ ਕਿਹਨੂੰ ਕਿਵੇਂ ਜਿਹੜਾ ਹੈਗਾ ਉਹ ਖਾਰਜ ਕੀਤਾ ਗਿਆ। ਸੋ ਇਸ ਅੱਜ ਦੇ ਸੰਦਰਭ ਵਿੱਚ ਜੇ ਗੱਲ ਕਰੀਏ ਤਾਂ ਸਪਸ਼ਟ ਵਾ ਗੱਲ ਕਿ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਪੇਸ਼ ਕੀ ਜਿਹੜਾ ਅੱਜ ਇਹਦਾ ਮਾਮਲਾ ਸੁਣਿਆ ਗਿਆ, ਉੱਥੇ ਸਿਰਫ ਉਹਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਹੁਣ ਆਜੋ ਆਪਾਂ ਅਗਲੀ ਗੱਲ ਤੇ, ਜਿਹੜੀ ਸਾਡੇ ਸਾਰਿਆਂ ਦੇ ਦਿਲ ਦਿਮਾਗ ਵਿੱਚ ਵਸੀ ਹੋਈ ਹੈ। ਸਾਨੂੰ ਖਾਲਸਾ ਪੰਥ ਨੂੰ ਇਸ ਗੱਲ ਦਾ ਮਲਾਲ ਹੈ ਕਿ ਜੋ ਕੁਝ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਹੋਰ ਅਕਾਲੀ ਆਗੂਆਂ ਨੇ ਕੀਤਾ, ਸਾਰਿਆਂ ਨੇ ਰਲ ਮਿਲ ਕੇ ਸਿੱਖ ਜਜ਼ਬਾਤ ਨੂੰ ਨੀਵਾਂ ਦਿਖਾਇਆ, ਸਿੱਖ ਹਿੱਤਾਂ ਦੀ ਹਾਨੀ ਕੀਤੀ ਤੇ ਪੰਥ ਦੋਖੀ ਤਾਕਤਾਂ ਨੂੰ ਦਿੱਲੀ ਅਤੇ ਨਾਗਪੁਰ ਨਾਲ ਮੇਲ ਮਿਲਾਪ ਕਰਕੇ ਚੱਲਣ ਵਾਲੀਆਂ ਤਾਕਤਾਂ ਨੂੰ ਖਾਲਸਾ ਪੰਥ ਉੱਤੇ ਧਾਵਾ ਬੋਲਣ ਦਾ ਮੌਕਾ ਜਿਹੜਾ ਹੈਗਾ ਉਹ ਦਿੱਤਾ ਗਿਆ। ਡੇਰਾ ਸਰਸਾ ਦਾ ਮਸਲਾ ਨਹੀਂ, ਪਿਛਲੇ ਲੰਮੇ ਅਰਸੇ ਤੋਂ ਸਿੱਖੀ ਅਤੇ ਸਿੱਖਾਂ ਦੇ ਹਰੇਕ ਦੁਸ਼ਮਣ ਨੂੰ ਪੂਰਾ ਖੁੱਲ੍ਹ ਕੇ ਖੇਡਣ ਦਾ ਮੌਕਾ ਦਿੱਤਾ ਜਾ ਰਿਹਾ। ਅੱਜ ਇਹ ਮਸਲਾ ਪੰਥ ਦੇ ਸਾਹਮਣੇ ਆਇਆ ਕਿ ਜੀ ਡੇਰਾ ਸਰਸੇ ਵਾਲਿਆਂ ਨੇ ਸਿੱਖ ਜਜ਼ਬਾਤਾਂ ਨੂੰ ਨੀਵਾਂ ਦਿਖਾਇਆ ਤੇ ਬਾਦਲ ਦਲ ਨੇ ਮਾੜਾ ਕੀਤਾ। ਜਿਹੜਾ ਡੇਰਾ ਸਲਾਬਤਪੁਰਾ ਵਿੱਚ ਪਰਚਾ ਦਰਜ ਹੋਇਆ ਸੀ, ਉਹਦੇ ਵਿੱਚ ਵੀ ਇਹਨਾਂ ਦੀ ਗਲਤੀ ਜਿਹੜੀ ਆ ਉਹ ਸਾਹਮਣੇ ਆ ਗਈ ਆ ਕਿ ਕਿਵੇਂ ਡੇਰਾ ਸਰਸਾ ਦੀਆਂ ਵੋਟਾਂ ਲੈਣ ਲਈ ਉਹ ਮੁਕੱਦਮਾ ਜਿਹੜਾ ਖਾਰਜ ਕਰਵਾਇਆ ਗਿਆ। ਤੇ ਉਹਦਾ ਇਹ ਗੱਲ ਆਪਦੀ ਥਾਂ ਤੇ ਆ ਕੇ ਅਜੇ ਵੀ ਸਰਦਾਰ ਨਵਕਿਰਨ ਸਿੰਘ ਐਡਵੋਕੇਟ ਸਾਹਿਬ, ਬਾਬਾ ਹਰਦੀਪ ਸਿੰਘ ਮਹਾਰਾਜ ਤੇ ਜਸਪਾਲ ਸਿੰਘ ਮੰਝਪੁਰ ਰਾਹੀਂ ਹਾਈ ਕੋਰਟ ਵਿੱਚ ਉਸ ਮਾਮਲੇ ਤੇ ਅਜੇ ਵੀ ਕੋਈ ਕਾਰਵਾਈ ਚੱਲ ਰਹੀ ਆ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕਮਾਂਡ ਹੇਠ ਪੰਜਾਬ ਸਰਕਾਰ ਦੇ ਸਾਰੇ ਹੱਕਾਂ ਹਕੂਕਾਂ ਨੂੰ ਵਰਤ ਕੇ ਡੇਰਾ ਸਰਸਾ ਦੇ ਹਿੱਤਾਂ ਦੀ ਰਾਖੀ ਕੀਤੀ ਗਈ। ਉਹਨਾਂ ਨੂੰ ਸਲਾਬਤਪੁਰੇ ਵਿੱਚ ਜਿਹੜਾ ਸਾਂਗ ਦਸ਼ਮੇਸ਼ ਪਾਤਸ਼ਾਹ ਦਾ ਕੀਤਾ ਸੀ, ਉਹਦੇ ਤੋਂ ਉਹਨਾਂ ਨੂੰ ਮੁਕਤ ਕਰਨ ਦੇ, ਕਾਨੂੰਨੀ ਕਾਰਵਾਈ ਤੋਂ ਲਾਂਭੇ ਕਰਨ ਦੇ ਜਿਹੜੇ ਆ ਯਤਨ ਉਹ ਕੀਤੇ ਗਏ। ਇਹ ਬਹੁਤ ਵੱਡਾ ਗੁਨਾਹ ਹੈ। ਇਸ ਤੋਂ ਨਾਲ ਹੀ ਜਦੋਂ ਖਾਲਸਾ ਪੰਥ ਨੂੰ ਹੁਕਮ ਹੋ ਚੁੱਕਿਆ ਸੀ, ਹੁਕਮਨਾਮਾ ਜਾਰੀ ਹੋ ਚੁੱਕਿਆ ਸੀ, ਫਿਰ ਵੀ ਇਹ ਡੇਰਾ ਸਰਸਾ ਨਾਲ ਮੇਲ ਮਿਲਾਪ ਰੱਖਦੇ ਰਹੇ ਤੇ ਉਲਟਾ ਉਹਨਾਂ ਨਾਲ ਇਹ ਵਾਅਦੇ ਕਰਦੇ ਰਹੇ ਕਿ ਜੇਕਰ ਸਾਨੂੰ ਪੰਜਾਬ 'ਚ ਤੁਸੀਂ ਸਰਕਾਰ ਬਣਾਉਣ ਦਾ ਮੌਕਾ ਦਿੰਦੇ ਹੋ ਤਾਂ ਅਸੀਂ ਡੇਰਾ ਮੁਖੀ ਦੇ ਪੰਜਾਬ 'ਚ ਪ੍ਰੋਗਰਾਮ ਕਰਵਾਵਾਂਗੇ। ਇਸ ਤੋਂ ਇਲਾਵਾ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਤਾਂ ਗੱਲ ਦੂਰ, ਉਲਟਾ ਇਹਨਾਂ ਨੇ ਆਪਦੇ ਰਾਜ ਭਾਗ ਦੌਰਾਨ ਸਿੱਖ ਨੌਜਵਾਨਾਂ ਵੱਲ ਨੂੰ ਹੀ ਸਾਰੀ ਗੱਲ ਘੁਮਾਈ ਰੱਖੀ ਤੇ ਜਿਹੜੇ ਸਿੱਖ ਡੇਰਾ ਸਰਸਾ ਦੇ ਖਿਲਾਫ ਜਾਰੀ ਹੋਏ ਹੁਕਮਨਾਮੇ ਦੀ ਪਾਲਣਾ ਕਰਦੇ ਰਹੇ, ਉਹਨਾਂ ਉੱਤੇ ਜ਼ੁਲਮ ਹੁੰਦਾ ਰਿਹਾ। ਸੋ ਅਕਾਲੀ ਦਲ ਦੇ ਰਾਜ ਵਿੱਚ ਸਿੱਖੀ ਅਤੇ ਸਿੱਖਾਂ ਦੇ ਖਿਲਾਫ ਮਾਹੌਲ ਚੱਲਿਆ। ਡੇਰਾ ਸਰਸਾ ਤੇ ਹੋਰ ਪੰਥ ਦੋਖੀਆਂ ਨੂੰ ਪੂਰੀ ਖੁੱਲ੍ਹ ਜਿਹੜੀ ਆ ਉਹ ਮਿਲੀ ਰਹੀ। ਅੱਜ ਅਕਾਲ ਤਖਤ ਸਾਹਿਬ ਦੇ ਉੱਤੇ ਬੇਸ਼ੱਕ ਮਸਲਾ ਡੇਰਾ ਸਰਸਾ ਨਾਲ ਸੰਬੰਧਿਤ ਕਾਰਵਾਈਆਂ ਦੇ ਸੰਬੰਧ ਵਿੱਚ ਹੈ, ਜਿਹਦੇ ਵਿੱਚ ਇੱਕ ਕਰੋੜ ਦੇ ਲਾਗੇ ਉਸ ਰਕਮ ਦਾ ਜ਼ਿਕਰ ਵੀ ਹੈ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਹੀਂ ਗੁਰੂ ਦੀ ਗੋਲਕ ਦੀ ਮਾਇਆ ਇਸ ਡੇਰਾ ਸਰਸਾ ਦੇ ਮੁਖੀ ਨੂੰ ਜਿਹੜੀ ਇੱਥੋਂ ਮਾਫੀ ਦਿੱਤੀ ਗਈ ਸੀ, ਉਹਨੂੰ ਜਾਇਜ਼ ਦਰਸਾਉਣ ਲਈ, ਸਹੀ ਦਰਸਾਉਣ ਦੇ ਲਈ ਖਰਚੀ ਗਈ। ਇਹ ਵੀ ਇੱਕ ਮਾਮਲਾ ਹੈ। ਪਰ ਕੀ ਅੱਜ ਜਦੋਂ ਇਹ ਮਾਮਲਾ ਡੇਰਾ ਸਰਸਾ ਵਾਲਾ ਨਿਬੜ ਜਾਵੇ ਤਾਂ ਕੀ ਇਹਦੇ ਨਾਲ ਅਕਾਲੀ ਦਲ ਉਹਨਾਂ ਬਾਕੀ ਸਾਰੇ ਗੁਨਾਹਾਂ ਤੋਂ ਵੀ ਮੁਕਤ ਹੋ ਜਾਊਗਾ? ਆਰ ਐਸ ਐਸ ਜਿਹਦੇ ਖਿਲਾਫ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਹੋਇਆ, ਉਹਨੂੰ ਜਿਸ ਤਰੀਕੇ ਨਾਲ ਬਹਾਨੇ ਲੱਭ ਲੱਭ ਕੇ ਮੌਕਾ ਦਿੱਤਾ ਜਾ ਰਿਹਾ ਪੰਥ ਵਿੱਚ, ਕੌਮ ਦੇ ਵਿੱਚ ਘੁਸਪੈਠ ਕਰਨ ਦਾ, ਜਿਸ ਤਰੀਕੇ ਨਾਲ ਪੰਜਾਬ ਦੀ ਧਰਤੀ ਉੱਤੇ ਐਂਟੀ sikh ਤਾਕਤਾਂ ਨੂੰ, ਐਂਟੀ sikh ਡੇਰਿਆਂ ਨੂੰ, ਦੇਹਧਾਰੀ ਗੁਰੂ ਡੰਮ ਨੂੰ, ਸਿੱਖੀ ਦੀਆਂ ਜੜ੍ਹਾਂ ਵੱਢਣ ਵਾਲੀਆਂ ਜਿਹੜੀਆਂ ਸ਼ਖਸੀਅਤਾਂ ਨੇ, ਜਿਹੜੇ ਡੇਰੇ ਨੇ, ਜਿਹੜੀਆਂ ਧਿਰਾਂ ਤੇ ਧੜੇ ਨੇ, ਜਿਸ ਤਰੀਕੇ ਨਾਲ ਉਹਨਾਂ ਨੂੰ ਹਰ ਤਰੀਕੇ ਨਾਲ ਖੁੱਲ੍ਹ ਕੇ ਵਿਚਰਨ ਦਾ ਮੌਕਾ ਦਿੱਤਾ ਜਾਂਦਾ ਤੇ ਨਾਲ ਦੀ ਨਾਲ ਪੰਥ ਪ੍ਰਸਤ ਸਿੱਖੀ ਸੇਵਕੀ ਵਾਲਿਆਂ ਨੂੰ ਜਿਸ ਤਰੀਕੇ ਨਾਲ ਨਿਸ਼ਾਨਾ ਬਣਾਇਆ ਜਾਂਦਾ, ਇਹ ਸਾਰਾ ਕੁਝ ਅਜੇ ਸਾਡੇ ਏਜੰਡੇ ਤੇ ਹੋਣਾ ਚਾਹੀਦਾ। ਖਾਲਸਾ ਪੰਥ ਨੂੰ ਇਸ ਮੌਕੇ ਬਹੁਤ ਹੀ ਜ਼ਿਆਦਾ ਸੰਵੇਦਨਸ਼ੀਲ ਤੇ ਗੰਭੀਰਤਾ ਨਾਲ ਵਿਚਾਰਨ ਦੀ ਲੋੜ ਹੈ ਕਿ ਅਕਾਲ ਤਖਤ ਸਾਹਿਬ ਤੇ ਜੇ ਇਹ ਕਾਰਵਾਈ ਆਈ ਹੈ ਤਾਂ ਅਕਾਲ ਤਖਤ ਸਾਹਿਬ ਦੀ ਸੰਸਥਾ ਦੀ ਵਰਤੋਂ ਕਰਦਿਆਂ ਹੋਇਆਂ ਆਪਾਂ ਬੀਤੇ ਕਾਲ ਦੀਆਂ ਗੜਬੜਾਂ ਨੂੰ ਕਿਵੇਂ ਸੁਧਾਰਨਾ ਹੈ। ਵਰਤਮਾਨ ਸਮੇਂ ਦੇ ਵਿੱਚ sikh ਨੌਜਵਾਨੀ ਜਿਹਦੇ ਅੰਦਰ ਬਹੁਤ ਨਿਰਾਸ਼ਤਾ ਫੈਲ ਰਹੀ ਹੈ, ਜਿਹਦੀ ਕਰਕੇ ਸਾਡੀ ਕੌਮ ਦਾ ਬਹੁਤ ਵੱਡਾ ਹਿੱਸਾ ਸਿੱਖੀ ਤੋਂ ਬਾਗੀ ਹੁੰਦਾ ਦਿਖ ਰਿਹਾ, sikh ਰਹਿਤ ਮਰਿਆਦਾ ਤੋਂ ਦੂਰ ਜਾਂਦਾ ਜਾ ਰਿਹਾ ਨੌਜਵਾਨ, ਇਸ ਸਾਰੇ ਕਾਸੇ ਦੇ ਨਾਲ ਸਾਡਾ ਭਵਿੱਖ ਵੀ ਖਤਰੇ ਵੱਲ ਵੱਧ ਰਿਹਾ। ਸੋ ਇਸ ਮੌਕੇ ਸਾਡੇ ਨਿੱਕੇ ਨਿੱਕੇ ਕਦਮਾਂ ਦੇ ਨਾਲ ਕਿਤੇ ਕੋਈ ਵੱਡੀ ਜਿਹੜੀ ਤਬਾਹੀ ਆ ਉਧਰਲੇ ਪਾਸੇ ਨੂੰ ਪੰਥ ਨਾ ਚਲੇ ਜਾਵੇ, ਇਹਦੇ ਲਈ ਸਾਨੂੰ ਬੜੇ ਜ਼ਿੰਮੇਵਾਰ ਹੋਣ ਦੀ ਲੋੜ ਆ। ਜਜ਼ਬਾਤੀ ਹੋ ਕੇ ਜਾਂ ਇੱਕਦਮ ਕਿਸੇ ਗੱਲ ਦੇ ਹੱਕ 'ਚ ਜਾਂ ਕਿਸੇ ਦੇ ਖਿਲਾਫ ਭੁਗਤਣ ਦੀ ਬਿਰਤੀ ਤੋਂ ਸਾਨੂੰ ਸਾਵਧਾਨ ਰਹਿਣ ਦੀ ਲੋੜ ਹੈ। ਇਹ ਗੱਲ ਸਹੀ ਹੈ ਕਿ ਅਕਾਲੀ ਦਲ ਨੇ ਅਕਾਲੀ ਪੁਣਾ ਭੁਲਾ ਛੱਡਿਆ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ ਤੇ ਦੀਦਾਰ ਖਾਲਸੇ ਕਾ, ਇਹਦੀ ਥਾਂ sikh ਰਹਿਤ ਮਰਿਆਦਾ ਤੋਂ ਬਾਗੀ ਹੋ ਕੇ ਅਕਾਲੀ ਲੀਡਰਸ਼ਿਪ ਕਰਾਹੇ ਪਈ ਰਹੀ ਤੇ ਜਿਹੜੀਆਂ ਗੱਲਾਂ ਤੋਂ ਆਮ ਸੰਗਤ ਨੂੰ ਰੋਕਣਾ ਸੀ ਅਕਾਲੀ ਦਲ ਨੇ, ਅਕਾਲੀਆਂ ਨੇ, ਉਹ ਖੁਦ ਕਰਨ ਲੱਗ ਪਏ। ਇੱਥੋਂ ਤੱਕ ਕਿ ਜਿਹੜੀਆਂ ਗੱਲਾਂ sikh ਕਦੇ ਵੀ ਨਹੀਂ ਕਰ ਸਕਦਾ, ਜਿਹਦੇ ਬਾਰੇ ਦਸ਼ਮੇਸ਼ ਪਾਤਸ਼ਾਹ ਦਾ ਹੁਕਮ ਆ ਕਿ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਜੇ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਉਸ ਬ੍ਰਾਹਮਣਵਾਦ ਨੂੰ ਸ਼ਹਿ ਦੇਣ ਵਾਲੀਆਂ ਹਰਕਤਾਂ ਅਕਾਲੀ ਲੀਡਰਸ਼ਿਪ ਕਰਦੀ ਰਹੀ। ਸ਼ਿਵਲਿੰਗ ਦੀ ਪੂਜਾ, ਦੇਵੀ ਦੇਵਤਿਆਂ, ਜਿਹੜੇ ਹਿੰਦੂ ਦੇਵੀ ਦੇਵਤੇ, ਹਿੰਦੂ ਭਗਵਾਨ, ਉਹਨਾਂ ਦੀ ਪੂਜਾ ਤੇ ਹਵਨ ਕਰਨੇ, ਜਗਰਾਤਿਆਂ 'ਚ ਜਾਣਾ, sikh ਰਹਿਤ ਮਰਿਆਦਾ ਦੀਆਂ ਜਿਹੜੀਆਂ ਅਹਿਮ ਮੱਦਾਂ ਨੇ ਉਹਨਾਂ ਨੂੰ ਚੁਣੌਤੀ ਦੇਣਾ, ਇਹ ਸਾਰਾ ਕੁਝ ਜਿਹੜਾ ਹੈਗਾ ਬਰਦਾਸ਼ਤ ਤੋਂ ਬਾਹਰ ਹੈ। ਸੋ ਅੱਜ ਜਿਹੜਾ ਅਕਾਲ ਤਖਤ ਸਾਹਿਬ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਇਹ ਇੱਕ ਚੰਗਾ ਕਦਮ ਹੈ, ਪਰ ਇਹ ਚੰਗਾ ਕਦਮ ਤਾਂ ਹੀ ਚੰਗਾ ਹੋਏਗਾ ਜੇਕਰ ਜਿੱਦਣ ਸਰਦਾਰ ਸੁਖਬੀਰ ਸਿੰਘ ਬਾਦਲ ਪੇਸ਼ ਹੋਵੇ, ਉਦੋਂ ਉਹਨਾਂ ਸਾਰੇ ਗੁਨਾਹਾਂ ਬਾਰੇ ਜਿਨ੍ਹਾਂ ਦਾ ਖਾਲਸਾ ਪੰਥ ਨੂੰ ਦੁੱਖ ਆ, ਜਿਨ੍ਹਾਂ ਦੀ ਤਕਲੀਫ, ਜਿਨ੍ਹਾਂ ਦੀ ਪੀੜ ਸਿੱਖ ਚੇਤਨਾ ਬੁਰੀ ਤਰ੍ਹਾਂ ਝੱਲ ਰਹੀ ਆ, ਜੇ ਉਹਨਾਂ ਬਾਰੇ ਖੁੱਲ੍ਹ ਕੇ ਗੱਲ ਕੀਤੀ ਜਾਵੇ, ਪੁੱਛਿਆ ਜਾਵੇ ਕਿ ਤੁਸੀਂ ਆਹ ਗੁਨਾਹ ਕੀਤੇ ਨੇ, ਤਾਂ ਹੀ ਕੋਈ ਜਿਹੜੀ ਗੱਲ ਸਾਰਥਕ ਹੋ ਸਕਦੀ ਆ। ਸੋ ਇੱਥੇ ਹੀ ਸਮਾਪਤੀ ਕਰਦੇ ਹਾਂ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।